ਸਤਨਾਮ ਸ੍ਰੀ ਵਾਹਿਗੁਰੂ।
ਵਾਹੇ ਵਾਹਿਗੁਰੂ ਜੀ। ਧਰ ਜੀਅਰੇ, ਧਰ ਜੀਅਰੇ ਇੱਕ ਟੇਕ ਤੂੰ ਲਾਹੇ ਬਡਾਨੀ ਆਸ। ਨਾਨਕ ਨਾਮ ਧਿਆਈਏ ਕਾਰਜ ਆਵੈ ਰਾਸ।
ਧਰਨ ਸੁਵੰਨੀ ਖੜ ਰਤਨ ਜੁੜਾਵੀ, ਹਰ ਪ੍ਰੇਮ ਪੁਰਖ ਮਨ ਉਠਾ। ਸਭੇ ਕਾਜ ਸੁਹੇਲੜੇ ਥੀਏ, ਸਭੇ ਕਾਜ ਸੁਹੇਲੜੇ ਥੀਏ, ਗੁਰ ਨਾਨਕ ਸਤਿਗੁਰ ਤੁਠਾ। ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ ਜੀਓ। ਸਾਰੀ ਸੰਗਤ ਗੱਜ ਕੇ ਬੋਲੋ ਸਤਨਾਮ ਸ੍ਰੀ ਵਾਹਿਗੁਰੂ ਜੀ।
ਗਲ ਪੱਲਾ ਪਾ ਕੇ ਤੇ ਹੱਥ ਬੰਨ ਦਾਸ ਕਰਨ ਅਰਜੋਈਆਂ, ਦਰ ਦਰ ਤੇ ਫਟਕਿਆਂ ਨੂੰ ਮਿਲਦੀਆਂ ਨੀ ਇਸ ਦਰ ਢੋਈਆਂ, ਦਰ ਦਰ ਤੇ ਫਟਕਿਆਂ ਨੂੰ ਮਿਲਦੀਆਂ ਨੀ ਇਸ ਦਰ ਢੋਈਆਂ।
ਛੱਡ ਕੇ ਦਰ ਦਾਤੇ ਦਾ, ਛੱਡ ਕੇ ਦਰ ਦਾਤੇ ਦਾ, ਨਹੀਂ ਹੋਰ ਕਿਸੇ ਦਰ ਢਹਿਣਾ। ਗੁਰਸਿੱਖ ਸੇਵਕਾਂ ਦੇ ਅੰਗ ਸੰਗ ਸਦਾ ਸਤਿਗੁਰੂ ਰਹਿਣਾ।
ਗੁਰਸਿੱਖ ਸੇਵਕਾਂ ਦੇ
ਅੰਗ ਸੰਗ ਸਦਾ ਸਤਿਗੁਰੂ ਰਹਿਣਾ।
ਤੂੰ ਮਾਤ ਪਿਤਾ ਮੇਰਾ, ਤੂੰ ਮਾਤ ਪਿਤਾ ਮੇਰਾ, ਤੂੰ ਮਾਤ ਪਿਤਾ ਮੇਰਾ, ਤੂੰ ਅੰਗ ਸਾਗ ਭੈਣ ਤੇ ਭਾਈ। ਹਰ ਮੁਸ਼ਕਲ ਵਿੱਚ ਦਾਤਾ ਹੋਣਾ ਕੇ ਆਪ ਸਹਾਈ, ਹਰ ਮੁਸ਼ਕਲ ਵਿੱਚ ਦਾਤਾ ਹੋਣਾ ਕੇ ਆਪ ਸਹਾਈ।
ਉੱਚਾ ਦਰ ਬਾਬੇ ਦਾ, ਉੱਚਾ ਦਰ ਬਾਬੇ ਦਾ, ਛੱਡ ਕੇ ਹੋਰ ਕਿਤੇ ਨਹੀਂ ਬਹਿਣਾ, ਛੱਡ ਕੇ ਹੋਰ ਕਿਤੇ ਨਹੀਂ ਬਹਿਣਾ। ਗੁਰਸਿੱਖ ਸੇਵਕਾਂ ਦੇ ਅੰਗ ਸੰਗ ਸਦਾ ਸਤਿਗੁਰੂ ਰਹਿਣਾ। ਗੁਰਸਿੱਖ ਸੇਵਕਾਂ ਦੇ ਅੰਗ ਸੰਗ ਸਦਾ ਸਤਿਗੁਰੂ ਰਹਿਣਾ।
ਮਾਲਕ ਕੁੱਲ ਆਲਮ ਦਾ, ਤੂੰ ਏ ਜੱਗ ਨੂੰ ਪਾਲਣ ਹਾਰਾ, ਤੂੰ ਏ ਜੱਗ ਨੂੰ ਪਾਲਣ ਹਾਰਾ। ਮਾਲਕ ਕੁੱਲ ਆਲਮ ਦਾ, ਤੂੰ ਏ ਜੱਗ ਨੂੰ ਪਾਲਣ ਹਾਰਾ। ਜਿਸ ਨੇ ਵਿੱਚ ਇੱਕ ਪਲ ਦੇ ਕੀਤਾ ਹੈ ਸੰਸਾਰ ਪਸਾਰਾ, ਜਿਸ ਨੇ ਵਿੱਚ ਇੱਕ ਪਲ ਦੇ ਕੀਤਾ ਹੈ ਸੰਸਾਰ ਪਸਾਰਾ।
ਰੁਸ਼ਨਾਈਆਂ ਤੇਰੀਆਂ ਨੇ, ਰੁਸ਼ਨਾਈਆਂ ਤੇਰੀਆਂ ਨੇ, ਮੈਂ ਤਾਂ ਸਮਝੋ ਇੱਕ ਟਹਿਣਾ। ਗੁਰਸਿੱਖ ਸੇਵਕਾਂ ਦੇ ਅੰਗ ਸੰਗ ਸਦਾ ਸਤਿਗੁਰੂ ਰਹਿਣਾ। ਗੁਰਸਿੱਖ ਸੇਵਕਾਂ ਦੇ ਅੰਗ ਸੰਗ ਸਦਾ ਸਤਿਗੁਰੂ ਰਹਿਣਾ।
ਪੱਥਰ ਵਿੱਚ ਕੀੜਾ ਜੋ ਰਸਤਾ ਕੋਈ ਨਹੀਂ ਉਸ ਤੱਕ ਜਾਂਦਾ, ਸੁਣਿਆ ਗੁਰਦੇਵ ਪਿਤਾ ਉਹ ਵੀ ਤੇਰਾ ਦਿੱਤਾ ਖਾਂਦਾ। ਤੇਰੇ ਦਰ ਤੋਂ ਕਾਗਾ ਤੋਂ ਹੰਸ ਹੁੰਦੇ, ਤੇਰੇ ਦਰ ਤੋਂ ਕਾਗਾ ਤੋਂ ਹੰਸ ਹੁੰਦੇ, ਤੇਰਾ ਦਰ ਹੈ ਰੱਬੀ ਭੰਡਾਰਿਆਂ ਦਾ। ਜਿਹੜੀ ਮਿੱਟੀ ਨੂੰ ਵੇਖਿਆ ਅੱਖ ਭਰ ਕੇ, ਰੁਤਬਾ ਪਾ ਲਿਆ ਉਹਨੇ ਸਿਤਾਰਿਆਂ ਦਾ। ਤੇਰੇ ਅੰਮ੍ਰਿਤੀ ਕੁੰਡ ਤੋਂ ਬੂੰਦ ਪੀ ਕੇ ਸੀਨਾ ਸ਼ਾਂਤ ਹੋ ਜਾਏ ਅੰਗਿਆਰਿਆਂ ਦਾ। ਕੁੰਦਨ ਦੇਹੀ ਤੂੰ ਬਖਸ਼ਦਾ ਏ ਕੰਗਲਿਆਂ ਨੂੰ, ਜਾਗੇ ਭਾਗ ਨਸੀਬਾਂ ਦੇ ਮਾਰਿਆਂ ਦਾ। ਪੱਥਰ ਵਿੱਚ ਕੀੜਾ ਜੋ ਰਸਤਾ ਕੋਈ ਨਹੀਂ ਉਸ ਤੱਕ ਜਾਂਦਾ। ਸੁਣਿਆ ਗੁਰਦੇਵ ਪਿਤਾ ਉਹ ਵੀ ਤੇਰਾ ਹੀ ਦਿੱਤਾ ਖਾਂਦਾ। ਸੁਣਿਆ ਗੁਰਦੇਵ ਪਿਤਾ ਉਹ ਵੀ ਤੇਰਾ ਹੀ ਦਿੱਤਾ ਖਾਂਦਾ।
ਲਿਆ ਧਾਰ ਮੌਜੀਆਂ ਨੇ, ਲਿਆ ਧਾਰ ਮੌਜੀਆਂ ਨੇ, ਪੂਰਾ ਹੋਰ ਕਿਤੋਂ ਨਹੀਂ ਪੈਣਾ, ਪੂਰਾ ਹੋਰ ਕਿਤੋਂ ਨਹੀਂ ਪੈਣਾ। ਗੁਰਸਿੱਖ ਸੇਵਕਾਂ ਦੇ ਅੰਗ ਸੰਗ ਸਦਾ ਸਤਿਗੁਰੂ ਰਹਿਣਾ। ਗੁਰਸਿੱਖ ਸੇਵਕਾਂ ਦੇ ਅੰਗ ਸੰਗ ਸਦਾ ਸਤਿਗੁਰੂ ਰਹਿਣਾ।
ਅੰਗ ਸੰਗ ਸਦਾ ਸਤਿਗੁਰੂ ਅੰਗ ਸੰਗ ਸਦਾ ਸਤਿਗੁਰੂ ਰਹਿਣਾ।
ਰਹਿਣਾ।
ਵਾਹਿਗੁਰੂ ਵਾਹਿਗੁਰੂ। ਰਾਜਾਨ ਰਾਜ ਪਾਨਾਨ ਪਾਨ ਦੇਵਾਨ ਦੇਵ ਮਾ ਮਹਾਨ ਸ਼ਹਿਨਸ਼ਾਹ ਦੋ ਆਲਮ ਸਾਹਿਬ ਕਮਾਲ ਚਵਰ ਛਤਰ ਤਖਤ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮੁਕੱਦਸ ਚਰਨਾਂ ਵਿੱਚ ਸਜ ਬੈਠੀ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਬਾਣੀ ਦਾ ਫਰਮਾਨ ਹੈ, ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ, ਛੋੜ ਸਿਆਣਪ ਸਗਲ ਮਨ ਤਨ ਅਰਪ ਧਰ। ਇਹ ਸ਼ਬਦਾਂ ਨੂੰ ਅਕਸਰ ਆਪਾਂ ਗਾਵਿਆ ਹੋਵੇਗਾ, ਸੁਣਿਆ ਹੋਵੇਗਾ। ਆਓ ਜਾਣਨ ਦੀ ਕੋਸ਼ਿਸ਼ ਕਰੀਏ ਸੱਚੇ ਪਾਤਸ਼ਾਹ ਮਹਾਰਾਜ ਜੀ ਸਾਨੂੰ ਇਹ ਸ਼ਬਦ ਵਿੱਚ ਕੀ ਆਖ ਰਿਹਾ। ਜੀ ਕੀ ਬਿਰਥਾ ਹੋਏ, ਤੁਹਾਡੇ ਦਿਲ ਵਿੱਚ ਕੋਈ ਭਾਵਨਾ ਹੈ ਕਿ ਸੱਚੇ ਪਾਤਸ਼ਾਹ ਸਾਡੀ ਉਹ ਭਾਵਨਾ ਪੂਰੀ ਕਰੋ। ਕੋਈ ਮਨ ਦੀ ਭਾਵਨਾ ਹੈ, ਕੋਈ ਲੋੜਾ ਹੈ, ਉਸ ਦੀ ਪੂਰਤੀ ਵਾਸਤੇ ਸੋ ਗੁਰ ਪੈ ਅਰਦਾਸ ਕਰ, ਆਪਣੇ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰ, ਬੇਨਤੀ ਕਰ। ਬੇਨਤੀ ਕਰਦਿਆਂ ਧਿਆਨ ਰੱਖਣਾ ਹੈ, ਇਹਤਿਆਤ ਵਰਤਣੀ ਹੈ। ਛੋੜ ਸਿਆਣਪ ਸਗਲ ਮਨ ਤਨ ਅਰਪ ਧਰ, ਚਤਰਾਈ ਨਾ ਵਿਖਾਈ। ਅਰਦਾਸ ਕਰਦਿਆਂ ਖਿਆਲਾਂ ਦੀ ਇਕਾਗਰਤਾ ਬਣਾ ਕੇ ਰੱਖਣੀ, ਮਾਣ ਨਾ ਮਹਿਸੂਸ ਕਰੀ, ਅਮੀਰੀ ਦਾ ਪੱਖ ਦਰਸਾਉਣ ਦੀ ਕੋਸ਼ਿਸ਼ ਨਾ ਕਰੀ, ਨਿਮਰਤਾ ਸਹਿਤ ਨਿਮਾਣਾ ਬਣ ਕੇ ਅਰਦਾਸ ਕਰ, ਸੱਚੇ ਪਾਤਸ਼ਾਹ ਮਹਾਰਾਜ ਜੀ ਭਾਗ ਲਾਉਣ। ਮਹਾਰਾਜ ਨੇ ਗੁਰਬਾਣੀ ਵਿੱਚ ਇੱਕ ਹੋਰ ਵੀ ਪ੍ਰਮਾਣ ਦਿੱਤਾ ਹੈ, ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀ। ਆਖੀਏ ਤੋਂ ਭਾਵ ਹੀ ਬੇਨਤੀ ਕਰਨੀ ਹੈ ਨਾ ਅਰਦਾਸ ਕਰਨੀ। ਭਈ ਆਪਣੇ ਗੁਰੂ ਨੂੰ ਅਰਦਾਸ ਕਰਦੇ ਰੂਪ ਵਿੱਚ ਬੇਨਤੀ ਕਰ। ਜੇ ਅਰਦਾਸ ਕਰਦਿਆਂ ਕਰਦਿਆਂ ਤੇਰੇ ਮਨ ਵਿੱਚ ਹਉਮੈ ਨਾ ਆਈ, ਲਾਲਸਾ ਨਾ ਆਈ, ਹੰਕਾਰ ਨਾ ਆਇਆ, ਨਿਮਰਤਾ ਨਾਲ ਬੇਨਤੀ ਕੀਤੀ, ਨਤੀਜਾ ਕੀ ਨਿਕਲੇਗਾ? ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਤਕੜਾ ਬੰਦਾ ਕਿਸੇ ਕੰਮ ਵਿੱਚ ਆ ਕੇ ਖਲੋ ਜਾਵੇ ਤੇ ਮਾਣ ਮਹਿਸੂਸ ਕਰੀਦਾ, ਜਿੱਥੇ ਸਤਿਗੁਰੂ ਵਿੱਚ ਖਲੋ ਕੇ ਕਾਰਜ ਦੀ ਸੰਪੂਰਨਤਾ ਵਾਸਤੇ ਖੜ ਜਾਣ, ਫਿਰ ਉਹ ਭਲਾ ਕਾਰਜ ਕਿਉਂ ਨਾ ਹੋਵੇ। ਗੁਰਸਿੱਖਾਂ ਨੂੰ ਮਹਾਰਾਜ ਨੇ ਇਹਨਾਂ ਸ਼ਬਦਾਂ ਰਾਹੀਂ ਪ੍ਰੇਰਿਤ ਕੀਤਾ ਹੈ। ਇਸ ਭਾਵਨਾ ਦਾ ਮਾਣ ਮਹਿਸੂਸ ਕਰਦਿਆਂ ਭਾਈ ਸਾਹਿਬ ਭਾਈ ਸਤਨਾਮ ਸਿੰਘ ਜੀ, ਉਹਨਾਂ ਦੇ ਧਰਮ ਪਤਨੀ ਬੀਬੀ ਰਜਿੰਦਰ ਕੌਰ, ਉਹਨਾਂ ਨੇ ਆਪਣੇ ਬਰਖੁਰਦਾਰ ਬੇਟੇ ਹਰਦੀਪ ਸਿੰਘ ਦੇ ਆਨੰਦ ਵਿਵਾਹ ਦੀ ਖੁਸ਼ੀ ਅੰਦਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨ ਪਰਸੇ ਔਰ ਜੀ ਕੀ ਬਿਰਥਾ ਦੀ ਸੰਪੂਰਨਤਾ ਵਾਸਤੇ ਅਰਦਾਸ ਕਰਨ ਵਾਸਤੇ ਸੱਜਣਾ ਨੂੰ, ਸਨੇਹੀਆਂ ਨੂੰ, ਰਿਸ਼ਤੇਦਾਰਾਂ ਨੂੰ ਔਰ ਆਪਣੇ ਭਾਈਚਾਰੇ ਵਾਲੇ ਗੁਰਸਿੱਖਾਂ ਨੂੰ ਸੱਚੇ ਪਾਤਸ਼ਾਹ ਮਹਾਰਾਜ ਦੇ ਪਾਵਨ ਚਰਨਾਂ ਵਿੱਚ ਪਹੁੰਚਣ ਵਾਸਤੇ ਬੇਨਤੀ ਕੀਤੀ। ਜਿੱਥੇ ਸੰਗਤੀ ਰੂਪ ਵਿੱਚ ਆਪ ਪਹੁੰਚ ਗੁਰੂ ਦਰਬਾਰ ਵਿੱਚ ਪਹੁੰਚੇ, ਉੱਥੇ ਢਾਡੀ ਕਲਾ ਨਾਲ ਸਨੇਹ ਰੱਖਣ ਵਾਲੇ ਗੁਰਸਿੱਖ ਪਿਆਰੇ ਵੀ ਸੱਚੇ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਇਹ ਸ਼ੁਭ ਕਾਰਜ ਵਿੱਚ ਸ਼ਿੱਦਤ ਕਰਨ ਵਾਸਤੇ ਪਹੁੰਚੇ। ਆਪ ਸਾਰਿਆਂ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਬਾਬਾ ਜੀ ਦੇ ਪਾਵਨ ਚਰਨਾਂ ਵਿੱਚ ਅਰਦਾਸ ਬੇਨਤੀ। ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਪਰਿਵਾਰ ਵੱਲੋਂ ਦਾਸਾਂ ਨੂੰ ਵੀ ਹੁਕਮ ਲਾਇਆ ਗਿਆ। ਮੈਂ ਅਕਸਰ ਕਈ ਵਾਰ ਇਹ ਗੱਲ ਆਖਦਾ ਹਾਂ, ਆਮ ਪੇਂਡੂ ਲੋਕਾਂ ਵਿੱਚ ਲੈਕਚਰ ਕਰਨਾ ਬੜੀ ਸੌਖੀ ਬਾਤ ਹੈ, ਪਰ ਵਿਦਵਾਨਾਂ ਵਿੱਚ ਬੋਲਣਾ ਬੜੀ ਔਖੀ ਬਾਤ ਹੁੰਦੀ। ਵੱਖ-ਵੱਖ ਰੂਪਾਂ ਵਿੱਚ ਢਾਡੀ ਕਲਾ ਨਾਲ ਸਨੇਹ ਰੱਖਣ ਵਾਲੇ ਗੁਰੂ ਕੇ ਵਿਦਵਾਨ ਸੱਜਣ ਸਤਿਗੁਰੂ ਦੇ ਪਾਵਨ ਦਰਬਾਰ ਵਿੱਚ ਬੈਠੇ ਹੋ। ਸੱਚੀ ਮੁੱਚੀ ਮੈਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਕੇ ਤੁਹਾਡੀ ਸੇਵਾ ਵਿੱਚ ਹਾਜ਼ਰ ਹੋਇਆ ਕਿ ਸੱਚੇ ਪਾਤਸ਼ਾਹ ਆਪ ਮਿਹਰਾਂ ਭਰਿਆ ਹੱਥ ਰੱਖ ਕੇ ਆਪਣਾ ਸੇਵਕ ਜਾਣ ਕੇ ਇਹ ਇਤਿਹਾਸ ਦੇ ਪੰਨੇ ਸੰਗਤ ਨਾਲ ਸਾਂਝੇ ਕਰਵਾ ਲੈਣ। ਆਓ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੇ ਹੁਕਮਾਂ ਦੀ ਪਾਲਣਾ ਕਰੀਏ। ਸਾਰੇ ਮਾਈ ਭਾਈ ਇੱਕ ਆਵਾਜ਼ ਵਿੱਚ ਕਹੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।